ਹਾਂਜੀ, ਤੁਹਾਡਾ ਨਾਮ ਕੀ ਹੈਗਾ ਔਰ ਤੁਸੀਂ ਜਿਹੜੇ ਬੂਟੇ ਲਗਾ ਰਹੇ ਹੋ ਇਹਦੇ ਬਾਰੇ ਦੇ ਵਿੱਚ ਪੂਰਾ ਵੇਰਵਾ ਜਿਹੜਾ ਉਹ ਸਾਡੇ ਦਰਸ਼ਕਾਂ ਨੂੰ ਦਿਓ।
ਦਾਸ ਦਾ ਨਾਮ ਮਾਸਟਰ ਅਸ਼ੋਕ ਕੁਮਾਰ ਜੀ, ਬਲਾਕ ਨਵਾਂਸ਼ਹਿਰ ਤੋਂ, ਬਲਾਕ ਭੰਗੀਦਾਸ ਜੀ, ਪ੍ਰੇਮੀ ਸੇਵਕ ਕਹਿੰਦੇ ਆ ਜੀ ਉਹਨਾਂ ਨੂੰ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਇਹ ਜੋ ਅਗਸਤ ਦਾ ਮਹੀਨਾ ਹੈ ਜੀ, ਇਹ ਸਾਡਾ ਸਾਰਾ ਜਿਹੜਾ ਮਹੀਨਾ ਹੈ ਜੀ, ਹਜ਼ੂਰ ਮਹਾਰਾਜ ਸੰਤ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਨ ਨੂੰ ਸਮਰਪਿਤ ਹੈ, ਜਿਹਦੇ ਵਿੱਚ ਅਸੀਂ ਮਾਨਵਤਾ ਭਲਾਈ ਦੇ ਕੰਮ ਕਰਦੇ ਹਾਂ। ਉਹਦੇ ਵਿੱਚ ਸਭ ਤੋਂ ਪਹਿਲਾ ਕੰਮ ਸਾਡਾ ਬੂਟਾ ਲਾਉਣੇ ਆ ਜੀ। ਉਹਨਾਂ ਦੀ ਯਾਦ ਦੇ ਵਿੱਚ ਜੋ ਵੀ ਉਹਨਾਂ ਨੇ ਸਾਨੂੰ ਦਿੱਤਾ ਹੈ ਪ੍ਰੋਗਰਾਮ, ਉਹਨਾਂ ਦੇ ਸੰਬੰਧ ਵਿੱਚ ਅਸੀਂ ਇਹ ਜਿਹੜੇ ਪਲਾਂਟਸ ਲਾਉਂਦੇ ਆ ਜੀ, ਔਰ ਇਹਨਾਂ ਦੀ ਦੇਖਭਾਲ ਵੀ ਕਰਦੇ ਹਾਂ ਤਾਂ ਕਿ ਇਹ ਸਿਰੇ ਤੱਕ ਜਿਹੜੇ ਇਹਨਾਂ ਨੂੰ ਅਸੀਂ ਪਾਲਣਾ ਕਰ ਸਕੀਏ।
ਇੱਦਾਂ ਤਾਂ ਨਹੀਂ ਹੈਗਾ ਕਈ ਵਾਰ ਬੂਟੇ ਲਗਾ ਦਿੱਤੇ ਜਾਂਦੇ ਆ, ਇੱਕ ਵਾਰ ਲਾ ਕੇ ਚਲੇ ਜਾਂਦੇ ਆ ਤੇ ਬਾਅਦ ਵਿੱਚ ਉਹਨਾਂ ਦੀ ਦੇਖਭਾਲ ਨਹੀਂ ਕੀਤੀ ਜਾਂਦੀ ਹੈ।
ਸਾਡੇ ਬੂਟੇ ਲਾਏ ਹੋਏ ਜੀ, ਤੁਹਾਡੇ ਸਾਹਮਣੇ ਉਦਾਹਰਨ ਖੜੀ ਹੈ, ਉਹ ਬੂਟੇ ਸਾਡੇ ਲਾਏ ਹੋਏ ਆ ਜੋ ਇਸ ਵੇਲੇ ਖੜੇ ਆ ਜੀ।
ਹੁਣ ਤੁਸੀਂ ਇਹ ਕਿੱਥੋਂ ਕਿੱਥੋਂ ਕਿੰਨੇ ਕੁ ਬੂਟਾ ਲਗਾ ਰਹੇ ਆ?
ਅਸੀਂ ਜੀ ਇੱਥੇ ਤਕਰੀਬਨ ਢਾਈ ਸੌ ਬੂਟਾ ਲਾ ਰਹੇ ਹਾਂ ਜੀ।
ਇਹ ਕਿਹੜੇ ਏਰੀਏ 'ਚ ਲਾ ਰਹੇ ਹੋ?
ਐਸੇ ਜੀ ਜਾਂ ਰਾਹੋਂ ਤੋਂ ਲੈ ਕੇ ਭਾਟਾ ਤੋਂ ਲੈ ਕੇ ਇੱਧਰ ਔੜ ਤੱਕ ਜਿੱਥੇ ਜਿੱਥੇ ਸਾਨੂੰ ਜਗ੍ਹਾ ਮਿਲੀ ਅਸੀਂ ਬੂਟੇ ਲਾਉਣੇ ਆ ਜੀ।
ਜਗ੍ਹਾ ਮਿਲਦੀ। ਬੂਟਿਆਂ ਦੇ ਵਿੱਚ ਕੀ ਲਗਾ ਰਹੇ ਆ, ਖਾਸ ਕਿਹੜੇ ਬੂਟੇ ਲਾ ਰਹੇ ਆ?
ਬੂਟੇ ਦੇ ਵਿੱਚ ਜੀ ਅਸੀਂ ਆਪਣੇ ਟਾਹਲੀ ਦੇ, ਸਰੰਜਣਾ ਦੇ ਔਰ ਉਸ ਤੋਂ ਬਾਅਦ ਹਾਂਜੀ ਹਾਂਜੀ ਸੰਜਣਾ ਦੇ, ਉਸ ਤੋਂ ਬਾਅਦ ਜੀ ਅਸੀਂ ਜਾਮਣ ਔਰ ਹਾਂਜੀ ਅਮਰੂਦ ਤੇ ਆਪਣੇ ਆਮਲਾ, ਔਰ ਇਸ ਤਰ੍ਹਾਂ ਦੇ ਅਸੀਂ ਪੰਦਰਾਂ ਕਿਸਮ ਦੇ ਬੂਟੇ ਲਾ ਰਹੇ ਹਾਂ ਜੀ।
ਸੁਹਾਂਜਣਾ, ਸੁਹਾਂਜਣਾ ਦੇ ਤਾਂ ਫਾਇਦੇ ਬਹੁਤ ਹੈਗੇ ਆ। ਹੂੰ ਲਗਾ ਰਹੇ ਹੈਗੇ ਆ।
ਹਾਂਜੀ।
ਤੇ ਇੱਕ ਟੀਮ ਵਰਕ ਤੁਹਾਡਾ ਕਿੰਨਾ ਕੁ ਹੈਗਾ ਇਹਦੇ ਵਿੱਚ?
ਟੀਮ ਵਰਕ ਜੀ ਸਾਡਾ ਪੂਰਾ ਹੀ ਆ ਜੀ। ਬਲਾਕ ਸਾਡਾ ਪੰਜਾਹ ਵੀ ਹੋ ਸਕਦੇ ਆ, ਸੱਠ ਵੀ ਹੋ ਸਕਦੇ ਆ, ਸੱਤਰ ਵੀ ਹੋ ਸਕਦੇ ਆ ਜੀ ਸਾਡੇ।
ਅੱਛਾ, ਤੇ ਠੀਕ ਹੈ ਜੀ। ਇੱਦਾਂ
ਉਹਦਾ ਬੜੀ ਰੱਖੋ।
ਨਹੀਂ ਨਹੀਂ, ਦੂਜਾ ਇਹ ਤੋਣ ਸੋਹਣਿਆ।
ਨਿੰਮ ਵੀ ਆ, ਅਮਰੂਦ ਵੀ ਆ, ਜਾਮਣਾ ਵੀ ਆ ਜੀ।
ਅੱਛਾ, ਜਾਮਣ ਵੀ ਹੈਗੀ ਆ।
ਜਾਮਣ ਵੀ, ਅਮਰੂਦ ਵੀ ਆ ਜੀ, ਆਂਵਲਾ ਦੇ ਬੂਟੇ ਵੀ ਆ ਜੀ।
ਅੱਛਾ, ਲੋਕੀ ਫਲ ਵੀ ਖਾਣ ਨਾਲ ਦੀ ਨਾਲ, ਹਨਾ?
ਹਾਂਜੀ ਹਾਂਜੀ ਸਰ,
ਜਾਮਣ ਵੀ ਖਾਣ ਤੇ ਅਮਰੂਦ ਵੀ ਖਾਣ, ਪਰ ਇਹਨਾਂ ਦੀ ਪਾਲਣ ਪੋਸ਼ਣ ਵੀ ਜ਼ਰੂਰ ਕਰਨ।
ਖਾਣ ਜੀ ਇਹ ਜ਼ਰੂਰ ਹੁੰਦੀ ਹੈ ਜੀ। ਆ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ ਜੀ, ਅੱਜ ਇੰਨੇ ਬੂਟੇ ਸਾਡੇ ਲੱਗੇ ਹੋਏ ਜੀ।
ਪਿਛਲੇ ਸਾਲ ਦੇ।
ਹਾਂ, ਪਿਛਲੇ ਸਾਲ ਦੇ ਜੀ, ਉਹ ਤੋਂ ਹੀ ਪਿਛਲੇ ਸਾਲ ਵੀ ਲੱਗੇ ਸੀ।
ਤੇ ਤੁਸੀਂ ਕਿੱਥੋਂ ਹੈਗੇ, ਤੁਹਾਡਾ ਕੀ ਨਾਮ ਹੈ?
ਧੰਨ ਧੰਨ ਸਤਿਗੁਰੂ ਤੇਰੇ ਆਸਰਾ।
ਕਿਹੜਾ ਜਗ੍ਹਾ ਤੋਂ ਖਾਸ ਤੁਸੀਂ ਕਿੱਥੋਂ?
ਹਾਂਜੀ, ਮੈਂ ਪਿੰਡ ਭੀਣ ਤੋਂ ਹਾਂ ਜੀ, ਮੇਰਾ ਨਾਮ ਜੋਤੀ ਇੰਸਾ ਹੈ।
ਅੱਛਾ, ਐਡੀ ਦੂਰੋਂ, ਮਤਲਬ ਹੈ ਕਿ ਵਾਤਾਵਰਨ ਦੀ ਜਿਹੜੀ ਸੰਭਾਲ ਦੇ ਲਈ ਇਹ ਤੁਸੀਂ ਵੀ ਉਪਰਾਲਾ ਕਰ ਰਹੇ ਆ।
ਹਾਂਜੀ। ਹਾਂਜੀ। ਹਾਂਜੀ ਬਾਈ ਜੀ।
ਮੈਂ ਕਹਿੰਦਾ ਆਪਣੇ ਇੱਕ ਜਿਹੜਾ ਜਿੱਦਾਂ ਹੁਣ ਬਾਰਿਸ਼ਾਂ ਦਾ ਮੌਸਮ ਹੈ, ਮੀਂਹ ਆ ਰਿਹਾ ਆ, ਇਹਦਾ ਬੜਾ ਪ੍ਰਭਾਵ ਪਏਗਾ ਕਿ ਜੇ ਦੇਖ ਰੇਖ ਕਈ ਵਾਰ ਇੱਕ ਅੱਧੀ ਵਾਰ ਪਾਣੀ ਪੈ ਗਿਆ ਤਾਂ ਮੈਂ ਕਹਿੰਦਾ ਮੌਸਮ ਦਾ ਵੀ ਕਾਫੀ ਪ੍ਰਭਾਵ ਆ।
ਮੌਸਮ ਦਾ ਹੀ ਫਰਕ ਪੈਂਦਾ ਜੀ, ਕਈ ਵਾਰੀ ਪਾਣੀ ਘੱਟ ਵੱਧ ਲੱਗਦਾ ਆ।
ਮੌਸਮ ਦੀ ਬਹੁਤ ਸਹੂਲਤ ਹੈ ਜੀ ਸਾਨੂੰ ਪਾਣੀ ਦੀ।
ਮੌਸਮ ਦਾ ਵੀ ਜਿਹੜਾ ਆ ਉਹ ਉਹ ਕਾਫੀ ਹੈਗਾ।
ਆ ਤੁਹਾਨੂੰ ਮੈਂ ਜੀ ਸਾਰੀ ਗਿਣਤੀ ਗਿਣਾ ਰਿਹਾ।
ਹਾਂਜੀ,
ਟਾਹਲੀ ਦੇ ਪੰਜਾਹ ਬੂਟੇ ਲਾ ਰਹੇ ਹਾਂ ਜੀ, ਜਾਮਣ ਦੇ ਤੀਹ ਬੂਟੇ, ਸੁਹਾਂਜਣਾ ਦੇ ਪੱਚੀ, ਅਮਰੂਦ ਦੇ ਤੀਹ ਬੂਟੇ, ਆਮਲਾ ਤੀਹ ਬੂਟੇ, ਤੁਣ ਪੱਚੀ ਬੂਟੇ, ਸੁਖਚੈਨ ਪੱਚੀ ਬੂਟੇ, ਬੋਟਲ ਬਰੁਸ਼ ਦਸ ਬੂਟੇ, ਸਾਗਵਾਨ ਪੱਚੀ ਬੂਟੇ, ਇਹ ਢਾਈ ਸੌ ਬੂਟਾ ਲਾ ਰਹੇ ਹਾਂ।
ਵਾਹ ਜੀ ਵਾਹ ਜੀ ਵਾਹ। ਦੇਖੋ, ਇਹ ਪਹਿਲਾਂ ਤਾਂ ਖੇਤਾਂ ਨੂੰ ਅੱਗਾ ਲਗਾ ਕੇ ਜਿਹੜਾ ਆ ਕਾਫੀ ਜਿਹੜਾ ਇਹ ਨੁਕਸਾਨ ਹੋਇਆ ਹੈਗਾ ਆ। ਆਹ ਦੇਖੋ, ਇੱਕ ਇਹਨਾਂ ਵੱਲੋਂ ਜਿਹੜੇ ਆ ਕਿ ਬੂਟੇ ਲਗਾਏ ਜਾ ਰਹੇ ਆ, ਤੁਸੀਂ ਦੇਖ ਪਾ ਰਹੇ ਆ। ਉੱਪਰੋਂ ਮੌਸਮ ਵੀ ਬੜਾ ਮਿਹਰਬਾਨ ਹੈਗਾ ਆ ਕਿ ਇਹਨਾਂ ਨੂੰ ਪਾਣੀ ਵੀ ਛਿੜਕਣ ਦੀ ਕਹਿੰਦੇ ਲੋੜ ਨਹੀਂ ਹੈਗੀ।
ਹਾਂਜੀ ਹਾਂਜੀ
ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਚੀਫ ਐਡੀਟਰ ਕਸ਼ਮੀਰੀ ਲਾਲ ਕੈਂਤ ਦੀ ਇਹ ਵਿਸ਼ੇਸ਼ ਰਿਪੋਰਟ। ਔਰ Nawanshahr Doaba YouTube channel ਜੋ ਵੀ ਵਾਤਾਵਰਨ ਨੂੰ ਸੰਬੰਧਿਤ ਜਿਹੜੀਆਂ ਆ ਉਹ ਖਬਰਾਂ ਆ ਅਕਸਰ ਤੁਹਾਡੇ ਤੱਕ ਪਹੁੰਚਾਉਂਦਾ ਰਹਿੰਦਾ ਹੈਗਾ ਆ। ਕੋਈ ਵੀ ਆਪਣੇ ਵਾਤਾਵਰਨ ਦੇ ਸੰਬੰਧ ਦੇ ਵਿੱਚ ਤੁਸੀਂ ਬੂਟੇ ਲਗਾਉਂਦੇ ਹੋ ਔਰ ਬੱਚਾ ਤੁਸੀਂ ਦੇਖੋ, ਵਾਕਿਆ ਹੀ ਬੱਚੇ ਵੀ ਬੂਟੇ ਹੀ ਨੇ ਇੱਕ ਕਿਸਮ ਦੇ। ਇਹਨਾਂ ਨੂੰ ਹੁਣ ਤੋਂ ਹੀ ਸ਼ੌਂਕ ਪਏਗਾ ਤਦੇ ਵਾਤਾਵਰਨ ਦੀ ਜਿਹੜੀ ਆ ਉਹ ਸੰਭਾਲ ਜਿਹੜੀ ਆ ਇਹ ਕਰ ਸਕਣਗੇ।
ਇੱਕ ਬਾਈ ਜੀ, ਹੋਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਇੱਕ ਹੋਰ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਜਿੰਨੇ ਵੀ ਬੂਟੇ ਲੱਗਦੇ ਆ, ਅੱਜ ਸਾਡੀ ਸੰਗਤ ਤਾਂ ਉਹਨਾਂ ਦੀ ਸੰਭਾਲ ਕਰਦੀ ਆ, ਪਰ ਜਿਹੜਾ ਇੱਕ ਗੁੱਜਰਾ ਸਮਾਜ ਆ, ਉਹਨਾਂ ਦੇ ਪਸ਼ੂ ਜਿਹੜੇ ਆ ਉਹ ਬਹੁਤ ਹੀ ਜ਼ਿਆਦਾ ਬੂਟੇ ਖਰਾਬ ਕਰਦੇ, ਬਹੁਤ ਹੀ ਜ਼ਿਆਦਾ।
ਹਾਂ, ਗੁੱਜਰ ਸਮਾਜ ਹੈ।
ਸਾਡੀ ਬੇਨਤੀ ਆ ਉਹਨਾਂ ਨੂੰ ਕਿ ਆਪਣੇ ਪਸ਼ੂਆਂ ਨੂੰ ਕਿਸੇ ਦਾਇਰੇ ਦੇ ਵਿੱਚ ਲੈ ਕੇ ਚੱਲੋ, ਜਿਹੜੇ ਬੂਟੇ ਆ ਉਹ ਖਰਾਬ ਨਾ ਹੋਣ।
ਬਿਲਕੁਲ ਜੀ, ਇਹਨਾਂ ਨੇ ਜਿਹੜੀ
ਪ੍ਰਸ਼ਾਸਨ ਤੋਂ ਵੀ ਅਸੀਂ ਇਹ ਕਹਿੰਦੇ ਆ ਵੀ ਪ੍ਰਸ਼ਾਸਨ ਵੀ ਉਹਨਾਂ ਤੇ ਕੋਈ ਰੋਕਥਾਮ ਲਾਵੇ।
ਜਿਹੜੀ ਨੇ Nawanshahr Doaba YouTube channel ਤੇ ਸਾਰਿਆਂ ਨੂੰ ਅਪੀਲ ਕੀਤੀ ਹੈ, ਇੱਕ ਕਿਸਮ ਦੀ ਬੇਨਤੀ ਕੀਤੀ ਹੈ ਕਿ ਬੂਟੇ ਲਗਾਉਣ ਦਾ ਤਦੇ ਹੀ ਫਾਇਦਾ ਆ ਜੇਕਰ ਜਿਹੜੇ ਇਹ ਪਸ਼ੂ ਹੈਗੇ ਆ, ਇਹ ਵਾਕਿਆ ਅਸੀਂ ਵੀ ਰੋਡ ਦੇ ਉੱਪਰ ਕਈ ਵਾਰ ਦੇਖਿਆ, ਪ੍ਰਸ਼ਾਸਨ ਜਿਹੜਾ ਆ ਉਹਨਾਂ ਨੂੰ ਖਾਸ ਹਦਾਇਤ ਦੇਵੇ ਕਿ ਜੇਕਰ ਕੋਈ ਵੀ ਬੂਟਿਆਂ ਦਾ ਨੁਕਸਾਨ ਕਰਦਾ ਆ ਤਾਂ ਉਹਨਾਂ ਜਿਹੜੇ ਹੈਗੇ ਆ ਜਿਨ੍ਹਾਂ ਦੇ ਪਸ਼ੂ ਇਹ ਬੂਟਿਆਂ ਨੂੰ ਖਾਣਗੇ, ਉਹਨਾਂ ਨੂੰ ਇਹਨਾਂ ਦੀ ਭਰਪਾਈ ਕਰਨੀ ਪਵੇਗੀ। Nawanshahr Doaba YouTube channel ਤੋਂ ਚੀਫ ਐਡੀਟਰ ਕਸ਼ਮੀਰੀ ਲਾਲ ਕੈਂਤ ਦੀ ਇਹ ਵਿਸ਼ੇਸ਼ ਰਿਪੋਰਟ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ। ਨਵਾਂ ਸ਼ਹਿਰ ਦੁਆਬਾ YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।